ਰਸਤੇ ਦੇ ਵਿੱਚ ਇੱਕੜ ਵਿਅਕਤੀ ਦਾ ਘਟਾਇਆ ਜਾ ਰਿਹਾ ਹੈਗਾ ਉਸੂ ਕੀ ਮਾਮਲਾ ਕੀ ਹੈ ਜੀ ਮਾਨਯੋਗ ਸੀਐਮ ਸਾਹਿਬ ਵੱਲੋਂ ਜੋ ਨਸ਼ੇ ਦੇ ਸਮਗਲਰਾਂ ਤੇ ਪੈਡਲਰਾਂ ਦੇ ਵਿਰੁੱਧ ਜੋ ਡੈਟਰੈਂਸ ਤੇ ਐਗਜ਼ੈਂਪਲਰੀ ਐਕਸ਼ਨ ਪੂਰੇ ਸਟੇਟ ਲੈਵਲ ਤੇ ਸ਼ੁਰੂ ਕੀਤਾ ਗਿਆ ਹੈ ਉਸੇ ਲਗਾਤਾਰਤਾ ਤੇ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਡਿਸਟ੍ਰਿਕਟ ਮੁਕਸਰ ਪੁਲਿਸ ਵੱਲੋਂ ਅੱਜ ਇੱਕ ਨਸ਼ਾ ਤਸਕਰ ਦੇ ਜੋ ਪ੍ਰੋਸੀਡ ਆਫ ਸੇਲ ਆਫ ਡਰੱਗਸ ਤੇ ਜੋ ਇੱਕ ਸਟਰਕਚਰ ਸੀ ਉਸਤੇ ਕਾਰਵਾਈ ਕੀਤੀ ਜਾ ਰਹੀ ਹੈ ये सिविल प्रशासन वालों एक इलीगल तरीके बनाए हुए स्ट्रक्चर से एक डिमोलिशन ऑर्डर जो है उसकी एगजीक्यूशन हैगी है लॉ एंड ऑर्डर बनाए रखने की लॉ एंड ऑर्डर से कोई इतने माहौल खराब ना हो इसके लिए पुलिस की एडुकेट डिप्लॉयमेंट की गई है तो इस्टचर के बारे में कहना चाहवा जो सरबजीत सिर्फ गगू हैगा इसते पहला भी एन डी पी एस के पर्चे है दो इसके ब्रदर से इसके फादर से भी पहला जो है एन डी पी एस के परचे तो इस मुहिम ते मैं यही ਕਹਿਣਾ ਚਾਹਾਂਗਾ ਕਿ ਜੋ ਵੀ ਕੋਈ ਪ੍ਰੋਸੀਡ ਆਫ ਸੇਲ ਆਫ ਡਰੱਗਸ ਤੇ ਕੋਈ ਬਿਲਡਿੰਗ ਕੋ ਸਟਰਕਚਰ ਬਣਾਉਂਦਾ ਹੈਗਾ ਤਾਂ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਤਾਂ ਇਹ ਪੰਚਾਇਤੀ ਤੌਰ ਤੇ ਵੀ ਜੋ ਸਰਪੰਚ ਸਾਹਿਬ ਹੈਗੇ ਉਹਨਾਂ ਨੇ ਦੱਸਿਆ ਕਿ ਇਹ ਪੰਚਾਇਤੀ ਸ਼ਾਮਲਾਟ ਸੀਗੀ ਤੇ ਇੱਥੇ ਇਹਨਾਂ ਨੇ ਇਲੀਗਲ ਤਰੀਕੇ ਦੇ ਸਟਰਕਚਰ ਬਣਾਇਆ ਹੋਇਆ ਸੀਗਾ ਤੋ ਅੱਜ ਇਹ ਐਗਜ਼ੀਕਿਊਟ ਕੀਤਾ ਜਾ ਰਿਹਾ ਐ ਐਕਸੈਕਟਲੀ ਲੱਗਦਾ ਕਿ ਇਹ ਕਿ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਹੈਗੀ ਜਾਂ ਪੰਚਾਇਤੀ ਭਾਗ ਦੀ ਇਹ ਦੇਖੋ ਜੋ ਕਾਰਵਾਈ ਜਿਹੜੀ ਹੈਗੀ ਕਾਨੂੰਨੀ ਤੌਰ ਤੇ ਉਹ ਡਿਮੋਲੀਸ਼ਨ ਆਫ ਜੋ ਸਟਰਕਚਰ ਹੈਗਾ ਉਹ ਬੀਡੀਪੀਓ ਦੇ ਲੈਵਲ ਤੇ ਉਹ ਹੈਗਾ ਪੁਲਿਸ ਇਸ ਨੂੰ ਐਗਜ਼ੀਕਿਊਟ ਕਰਾਉਣ ਨੂੰ ਇੱਕ ਲਾਅ ਐਂਡ ਆਰਡਰ ਪੱਕਾ ਜੋ ਹੈਲਪ ਕਰ ਰਹੀ ਹੈ ਕਿ ਇਸ ਤਰ੍ਹਾਂ ਦਾ ਮੈਸੇਜ ਦਿਓਗੇ ਵੀ ਜਿਹੜੇ ਹੋਰ ਵੀ ਨਸ਼ਾ ਤਸਕਰ ਹੈਗੇ ਆ ਵੀ ਜਿਹੜਾ ਹੈ ਕਿ ਐਸੇ ਤਰ੍ਹਾਂ ਦਾ ਵਤੀਰਾ ਦਿੱਤਾ ਜਾਊਗਾ ਜੇਕਰ ਉਹ ਬਾਜ਼ ਮਾਲ ਇਸ 'ਚ ਕਲੀਅਰ ਇਨਸਟਰਕਸ਼ਨਸ ਹੈਗੇ ਕਿ ਜੋ ਵੀ ਕੋਈ ਨਸ਼ਾ ਤਸਕਰ ਕੋਈ ਪ੍ਰੋਸੀਡ ਆਫ ਸੇਲ ਆਫ ਡਰੱਗਸ ਕੋਈ ਬਿਲਡਿੰਗ ਕੋ ਸਟਰਕਚਰ ਬਣਾ ਕੇ ਰੱਖਿਆ ਹੈ ਤੇ ਬਾਕੀ ਸਾਰੇ ਇਸ ਚੀਜ਼ ਨੂੰ ਵੈਰੀਫਾਈ ਕਰਦੇ ਹੈਗੇ ਤੇ ਉਸ ਤੇ ਐਗਜ਼ੈਂਪਲਰੀ ਤੇ ਡੈਟਰੈਂਟ ਟੈਕਸ਼ਨ ਲਿਆ ਜਾਊਗਾ ਕਿਸੇ ਨੂੰ ਵੀ ਬਖਸ਼ਾ ਨਹੀਂ ਜਾਊਗਾ ਸਰ ਜਿਹੜੇ ਹੋਰ ਵੀ ਕੋਈ ਪਰਚੇ ਦਰਜ ਹਨ ਸਰ ਇਹ ਇਨਾਂ ਤੇ ਫੈਮਿਲੀ ਤੇ ਇਨਾਂ ਦੇ ਫਾਦਰ ਤੇ ਬ੍ਰਦਰ ਮਿਲਾ ਕੇ ਟੋਟਲ 5 ਪਰਚੇ ਹੈਗੇ ਤੇ ਇਸ ਚੇ ਗੋਲੀਆਂ ਦੀ ਕਾਫੀ ਪਿੱਛੇ ਰਿਕਵਰੀ ਹੋਈ ਸੀ ਇਨਾਂ ਦੇ ਜੋ ਪੁਰਾਣੇ ਪਰਚਿਆਂ ਤੇ ਜੀ ਜ਼ਿਲ੍ਹੇ ਦੇ ਵਿੱਚ ਕੋਈ ਅਸਰਾਂ ਦਾ ਕੋਈ ਹੋਰ ਵੀ ਤਸਕਰ ਹੈਗਾ ਜਿਨ੍ਹਾਂ ਤੇ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਇਹ ਵਕਵਕ ਡਿਸਟ੍ਰਿਕਟਸ ਤੇ ਵਕਵਕ ਜੋ ਹੈਗੇ ਇਸ ਤਰ੍ਹਾਂ ਦੇ ਸਟਰਕਚਰਸ ਜੋ ਆਇਡੈਂਟੀਫਾਈ ਕੀਤੇ ਜਾ ਰਹੇ ਨੇ ਤੋਂ ਡਿਸਟ੍ਰਿਕਟ ਮੁਕਸਰ ਤੇ ਵੀ ਇਹ ਕਾਰਵਾਈ ਜੋ ਹੈ ਚੱਲ ਰਹੀ ਹੈ ਕਿ ਆ ਇੱਕ ਕੈਂਪ ਆਇਆ ਵੀ ਜਿਹੜੇ ਹੋਰ ਵੀ بڑے ਲੋਕ ਖਾਮਰਾੜ ਜ਼ਮੀਨਾਂ ਤੇ ਬੈਠੇ ਐ ਕਿ ਉਹਨਾਂ ਦੇ ਵੀ ਕਾਰਵਾਈ ਕੀਤੀ ਜਾਊਗੀ ਨਹੀਂ ਦੇਖੋ ਇਹ ਤੋਂ ਵੈਰੀਫਿਕੇਸ਼ਨ ਪ੍ਰੋਸੈਸ ਹੈਗਾ ਵੈਰੀਫਾਈ ਕਰਕੇ ਸਾਰੀ ਚੀਜ਼ ਜੋ ਵੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਊਗੀ ਥੈਂਕ ਯੂ